ਹਾਂਜੀ ਭਾਈ ਜੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਸਰਕਾਰਾਂ ਤਾਂ ਬਹੁਤ ਦੇਖਿਆ ਸੀ ਪਰ ਜਿਹੜਾ ਬਦਲਾਅ ਵਾਲੀ ਸਰਕਾਰ ਹੈ ਇਹ ਦੂਜੀਆਂ ਸਰਕਾਰਾਂ ਨਾਲੋਂ 500 ਗੁਣਾ ਮਾੜੀ ਆ ਆਹ ਦੇਖ ਲਓ ਇੱਥੇ ਲੱਖੇ ਸਿਧਾਣੇ ਦੇ ਘਰੇ ਖੜੇ ਆਂ ਸੀ ਇਧਰ ਪੁਲਿਸ ਪ੍ਰਸ਼ਾਸਨ ਵੀ ਖੜਾ ਹੈਗਾ ਠੀਕ ਹੈ ਵੀਰਾਂ ਦੀ ਡਿਊਟੀ ਬਣਦੀ ਹੈ ਇਹਨਾਂ ਦਾ ਆਉਣ ਦਾ ਹੱਕ ਸੀਗਾ ਪਰ ਸਰਕਾਰ ਕੀ ਕਰ ਰਹੀ ਆ ਆ ਨੇਰੇ ਚ ਦਿਸ ਨਹੀਂ ਰਿਹਾ ਓਵੇਂ ਆ ਦਿਖਾ ਦੇਣਾ ਸਾਨੂੰ ਗੱਡੀਆਂ ਖੜੀਆਂ ਮੋਟਰਸਾਈਕਲ ਖੜਾ ਤੇ ਇਹਨਾਂ ਦੇ ਪਿੰਡ ਚ ਸਿਧਾਣੇ ਹੋਕਾ ਦਵਾਇਆ ਗਿਆ ਲੋਕ ਵੱਡੀ ਪੱਦਰ ਤੇ ਇਹਨਾਂ ਦੇ ਘਰੇ ਇਕੱਠੇ ਹੋ ਰਹੇ ਆ ਲੱਖੇ ਬਾਈ ਦੇ ਘਰੇ ਆ ਖੜਿਆ ਬਾਈ ਤੇ ਸੋਨੂੰ ਅੰਦਰ ਬਾਈ ਨਾਲ ਵੀ ਗੱਲਬਾਤ ਕਰਾਉਨੇ ਆ ਵੀ ਕੀ ਚੱਕਰਾ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਖਿੱਚ ਦਿਓ ਕਰਾਂ ਤੇ ਪੁਲਿਸ ਵੱਡੇ ਪੱਧਰ ਤੇ ਮੰਨ ਲਓ ਵੀ ਬਹੁਤ ਗੱਡੀਆਂ ਆਈਆਂ ਖੜੀਆਂ ਘੇਰਾ ਪਾਇਆ ਵਾ ਇੱਥੇ ਤੇ ਆ ਸਾਰੀ ਗੱਲਬਾਤ ਸੋਨੂੰ ਕਰਾਉਨੇ ਆ ਖਿੱਚ ਕੇ ਬਾਈ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ ਕਰਾਂ ਆ ਗੱਲਬਾਤ ਕਰਾਉਨੇ ਆ ਬਾਈ ਨਾਲ ਅਸਵਾਜ ਜਿਹੜੀ ਉਹ ਦੱਬ ਹਾਂਜੀ ਹਾਂ ਬਾਈ ਜੀ ਕੀ ਹਾਲ ਆ ਚੱਕਰ ਕੀ ਪੈ ਗਿਆ ਬਾਈ ਸਰਕਾਰਾਂ ਦਾ ਆਪਾਂ ਬਹੁਤ ਦੇਖਿਆ ਹੀ ਪਰ ਇੰਨੀ ਮਾੜੀ ਸਰਕਾਰ ਹੱਕ ਸੱਚ ਬੋਲਣ ਵਾਲੇ ਬੰਦਿਆਂ ਨੂੰ ਅੰਦਰ ਸਿੱਟਣਾ ਜੇਲ੍ਹਾਂ ਥਾਣੇ ਆਪਾਂ ਵੀ ਬਦਲਾ ਦੇ ਚੱਕਰ ਚ ਬાળા ਬੜੇ ਵੇ ਸੀਗੇ ਆਪਾਂ ਕਾਲੀ ਕਾਂਗਰਸ ਨੂੰ ਮਾੜਾ ਕਹਿੰਦੇ ਉਹਨਾਂ ਨਾਲੋਂ ਤਾਂ 500 ਗੁਣਾ ਮਾੜਾ ਸਰਕਾਰ ਚੱਲ ਰਹੀ ਹੈ ਇਸ ਟਾਈਮਾਂ ਝੋਨਾ ਖੇਤਾਂ ਚ ਰੁਲ ਰਿਆ ਮੰਡੀਆਂ ਚ ਰੁਲ ਰਿਆ ਲੋਕਾਂ ਦਾ ਕਿਸੇ ਪੱਖੋਂ ਮੈਨੂੰ ਨਸੇ ਪੱਖੋਂ ਕਿਸੇ ਪੱਖੋਂ ਇੱਕ ਕੰਮ ਕਰਿਆ ਦਿਖਾ ਦਿਓ ਜਿਹੜੇ ਇਹਨਾਂ ਨੇ ਕਰਿਆ ਕੀਤਾ ਕੱਲੇ ਚੁਟਕਲੇ ਗੱਪ ਉਹ ਪੁਸਪਾ ਦੀ ਕਹਾਣੀ ਛੇੜ ਲਈ ਮੈਂ ਪਹਿਲਾਂ ਕਿਵੇਂ ਕਹਿੰਦਾ ਹੁੰਦਾ ਮੈਂ ਆਮ ਕਰਦਾ ਜਵਾਕ ਆ ਮੈਂ ਗੰਨਮੈਂ ਨਹੀਂ ਲੈਂਦਾ ਮੈਂ ਆਇਆ ਮੈਂ ਉਹ ਆ ਇੱਕ ਗੱਲ ਤੇ ਖਰਾ ਉਤਰਿਆ ਦਿਖਾ ਦਿਓ ਬਾਈ ਜੀ ਮੜੀ ਬਾਤ ਚੱਕਰ ਆਉਂਦੀ ਆ ਦੇਖੀ ਜੇ ਉਹ ਤੇ ਮੋਬਾਈਲ ਤੇ ਬਾਈ ਨਾਲ ਗੱਲਬਾਤ ਕਰਦੇ ਆ ਹਾਂ ਬਾਈ ਬੋਲ ਤੂੰ ਅੱਜ ਮੇਰੇ ਨਾਲ ਹੀ ਸੀ ਸਾਰਾ ਦਿਨ ਹਾਂ ਆਪਾਂ ਲੁਧਿਆਣੇ ਦੇ ਪਿੰਡਾਂ ਚੋਂ ਆਏ ਆ ਹਾਂ ਆ ਕੇ ਮੈਂ ਤਾਂ ਖੜਾ ਹੀ ਆ ਤੇ ਆਉਣਸਾਰ ਹਲੇ ਮੈਂ ਤਾਂ ਕੱਪੜੇ ਵੀ ਨਹੀਂ ਲਾਹੇ ਹਾਂ ਬਾਰਚ ਪੰਜ ਛੇ ਗੱਡੀਆਂ ਆ ਕੇ ਰੁਕਦੀਆਂ ਚਲੋ ਬਾਹਰ ਖੜਕਾ ਹੁੰਦੇ ਆ ਮੈਂ ਜਾਂਦਾ ਪੁੱਛਦਾ ਮੈਂ ਕਿ ਫੜਨਾ ਆਏ ਆ ਕੰਨੇ ਨਹੀਂ ਫੜਨ ਤਾਂ ਨਹੀਂ ਆਏ ਹੂੰ ਅੱਜ ਤਾਂ ਮਿਲਣਾ ਹੈ ਹੂੰ ਬਾਈ ਦੱਬ ਕੇ ਸ਼ੇਅਰ ਕਰੀ ਜਾਓ ਕਰਾ ਚਾਹ ਪੀਣ ਆਏ ਆ ਹਾਂਜੀ ਮਖੈ ਇਸ ਵੇਲੇ ਚਾਹ ਕਿਹੜਾ ਪੀਂਦਾ ਹੂੰ ਤੇ ਚਲੋ ਕੋਈ ਗੱਲ ਨਹੀਂ ਮੈਂ ਜੇ ਤੁਸੀਂ ਫੜਨਾ ਵੀ ਮੈਨੂੰ ਫੜ ਲਓ ਕੁਝ ਕਰੀ ਮੈਂ ਭਾਈਦਾ ਨਹੀਂ ਕਤੇ ਮੈਂ ਬਾਤ ਖੋਲਤਾ ਹੂੰ ਚਲੋ ਬਾਤ ਖੋਲਿਆ ਗੱਲਬਾਤ ਕਰਕੇ ਮੁੜ ਗਏ ਅੱਜ ਤਾਂ ਬੈਠੇ ਮਿਲਣਾ ਸੀ ਜੀ ਨਵਾਂ ਡੀਐਸਪੀ ਆਇਆ ਜੀ ਕੋਈ ਗੱਲ ਨਹੀਂ ਪਰ ਮੈਨੂੰ ਉਦੋਂ ਤੋਂ ਹੀ ਗੱਲ ਪਤਾ ਲੱਗੀ ਉਦੋਂ ਬਾਅਦ ਕੇ ਹੂੰ ਫੋਨ ਤੇ ਜਦੋਂ ਗੱਲ ਹੋਈ ਉਹ ਮੁੰਡਾ ਜਿਹੜਾ ਮਰ ਚੁੱਕਿਆ ਹੂੰ ਕੁੰਬਣਾ ਪਿੰਡਲਾ ਦੂਜਾ ਜਿਹੜਾ ਮੁੰਡਾ ਜਿਹਦੇ ਅੱਖ ਦੇ ਵਿੱਚ ਸ਼ੁਰਾ ਮਾਰ ਕੇ ਪਿੱਛੇ ਦੀ ਕੜਤਾ ਸੀਗਾ ਸਿਰ ਦੇ ਵਿੱਚ ਦੀ ਉਹ ਮੁੰਡੇ ਦੀ ਅੱਜ ਹਸਪਤਾਲ ਚ ਕੈਦਨਾ ਬਾਅਦ ਮੌਤ ਹੋ ਗਈ ਹੈ ਹਾਂ ਇੱਕ ਮੌਕੇ ਤੇ ਮਰ ਗਿਆ ਸੀ ਇੱਕ ਹੁਣ ਮਾਰਤਾ ਇੱਕ ਅਜ ਹੋਰ ਤਾਜ਼ਾ ਘਟਨਾ ਹੋਈ ਹੈ ਲੁਧਿਆਣੇ ਦੇ ਵਿੱਚ ਹੀ ਇੱਕ ਉੱਥੇ ਵੀ ਨੌਜਵਾਨ ਮੁੰਡਾ ਗਲਤ ਤਾਰਨਾ ਘੁੱਟ ਕੇ ਹੂੰ ਉਹਨੂੰ ਮਾਰ ਦਿੱਤਾ ਗਿਆ ਅੱਛਾ ਇਹ ਰੋਜ਼ ਦੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ ਵੱਧ ਰਹੀਆਂ ਨੇ ਇਸ ਤਰ੍ਹਾਂ ਹੀ ਇੱਕ ਰੋਪੜ ਦੀ ਘਟਨਾ ਦਿਵਾਲੀ ਵਾਲੇ ਦਿਨ ਦੀ ਹੂੰ ਇੱਕ ਨੌਜਵਾਨ ਮੁੰਡੇ ਦਾ ਪੰਜਾਬੀ ਦਾ ਕੋਈ ਮੁਸਲਮਾਨ ਮੁੰਡੇ ਸੀਗੇ ਹੂੰ ਉਹਨਾਂ ਨੇ ਸਿਰ ਦੇ ਵਿੱਚ ਪੱਥਰ ਮਾਰ-ਮਾਰ ਕੇ ਮਾਰਤਾ ਹੂੰ ਇਹ ਜਿਹੜਾ ਇਹ ਇਹੀ ਵਾਰ ਇਸੇ ਕੱਲ ਦਾ ਰੌਲਾ ਪਾ ਰਹੇ ਆਂ ਵੀ ਜਿਹੜੇ ਬੰਦੇ ਕੋਈ ਪਤਾ ਨਹੀਂ ਯੂਪੀ ਤੋਂ ਕ੍ਰਾਈਮ ਕਰਕੇ ਪੰਜਾਬ ਚ ਆ ਕੇ ਆਪਣਾ ਵੋਟ ਸਭ ਤੋਂ ਵੱਡੀ ਜਿਹੜੀ ਗੱਲ ਹੋ ਰਹੀ ਐ ਇਸ ਵੇਲੇ ਜਿਹੜੇ ਰਹਿੰਗੇ ਹੂੰ ਰਹਿੰਗੇ ਮੁਸਲਮਾਨ ਨੇ ਬੰਗਲਾਦੇਸ਼ ਦੇ ਵਿੱਚ ਰਹੇ ਨੇ ਬੰਗਾਲ ਦੇ ਵਿੱਚ ਬੰਗਾਲ ਦੇ ਵਿੱਚੋਂ ਪੰਜਾਬ ਨੂੰ ਨਿਕਲ ਰਹੇ ਨੇ ਲੋਗੇ ਹੂੰ ਯੂਪੀ ਵਿਹਾਰ ਤੋਂ ਜਾ ਕੇ ਜਿਹੜੇ ਬੰਦੇ ਬੰਗਲਾਦੇਸ਼ ਦੇ ਵਿੱਚੋਂ ਆਏ ਨੇ ਉਹਨਾਂ ਦਾ ਕੋਈ ਟਿਕਾਣਾ ਹੀ ਹੈ ਨਹੀਂ ਟਿਕਾਣਾ ਹੀ ਹੈ ਨਹੀਂ ਜਦੋਂ ਮਰਜ਼ੀ ਕ੍ਰਾਈਮ ਕਰਕੇ ਇੱਥੋਂ ਵਾਪਸ ਮੁੜ ਜਾਣਗੇ ਉਹੀ ਗੱਲ ਕਰਦੇ ਆਂ 8-9 ਜਾਣੇ ਆ ਜਿਨ੍ਹਾਂ ਨੇ ਇੱਕ ਮਲਕੀਸ਼ ਸਿੰਘ ਨਾਮ ਦਾ ਮੁੰਡਾ ਮਾਰਿਆ ਰੋਪੜ ਦੇ ਵਿੱਚ ਦਿਵਾਲੀ ਵਾਲੇ ਦਾ ਮੁਸਲਮਾਨ ਵਾਲੇ ਮੁੰਡੇ ਸੀ ਉਹ ਇਹ ਦਿਨੋ ਦਿਨ ਸਾਡੇ ਪੰਜਾਬ ਦੇ ਲੋਕਾਂ ਦਾ ਸਾਡੀ ਪੰਜਾਬ ਦੀ ਜਵਾਨੀ ਦਾ ਕਹਾਣ ਹੋ ਰਿਹਾ ਕਿੱਥੇ ਸੁੱਤਾ ਪਿਆ ਪ੍ਰਸ਼ਾਸਨ ਹਰਾਨੀ ਦੀ ਗੱਲ ਹੈ ਕਿੱਥੇ ਸੁੱਤੀ ਪਈ ਹੈ ਸਰਕਾਰ ਯਾਰ ਕਿਸੇ ਬੰਦੇ ਦਾ ਕੋਈ ਇਹ ਉਹਦੀ ਵੈਰੀਫਿਕੇਸ਼ਨ ਨਹੀਂ ਕਰਦੇ ਉਹਦੀ ਪੜਤਾਲ ਨਹੀਂ ਕਰਦੇ ਉਹਦਾ ਪਿਛੋਕੜ ਨਹੀਂ ਦੇਖਦੇ ਬੰਦਾ ਕਿੱਥੋਂ ਆਇਆ ਹੂੰ ਇਹ ਬੰਦੇ ਦਾ ਕੀ ਰਿਕਾਰਡ ਹੈ ਹੂੰ ਇੱਥੇ ਹੁਣ ਸਾਰਾ ਠਾਹ ਬਿਨਾ ਪੜਤਾਲ ਕਰਦੇ ਇੱਕ ਅਰਜੀ ਦਿੰਦੇ ਨਾਲ ਦੀ ਨਾਲ ਵੋਟ ਬਣ ਕੇ ਆਧਾਰ ਕਾਰਡ ਬਣ ਕੇ ਸਭ ਕੁ ਕਰਿਆ ਜਾਂਦਾ ਹੂੰ ਸਾਡਾ ਬੰਦਾ ਇੱਕ ਜੇ ਨੌਕਰੀ ਵੀ ਲੈਣ ਜਾਵੇ ਚੰਡੀਗੜ੍ਹ ਦੇ ਵਿੱਚ ਉਹ ਵੀ ਪੰਜਾਬ ਦੀ ਰਾਜਧਾਨੀ ਚ ਤਾਂ ਚੰਡੀਗੜ੍ਹ ਪੁਲਿਸ ਪੰਜਾਬ ਦੇ ਪਿੰਡਾਂ ਜਾ ਕੇ ਉਹਦੀ ਪੜਤਾਲ ਕਰਦੀ ਹੈ ਕਿਹਦਾ ਰਿਕਾਰਡ ਕੀ ਐ ਇਹਦਾ ਪਸ਼ੋਕਰ ਕੀ ਐ ਕ੍ਰਿਮੀਨਲ ਤਾਂ ਨਹੀਂ ਕੋਣ ਆ ਕਿਹਦਾ ਮੁੰਡਾ ਕਿੱਥੇ ਰਹਿੰਦਾ ਕਿਹੜੇ ਮਹੱਲੇ 'ਚ ਰਹਿੰਦਾ ਕਿਹੜੀ ਗਲੀ 'ਚ ਰਹਿੰਦਾ ਕਿੰਨੇ ਨੰਬਰ ਘਰ ਆ ਹੂੰ ਕੁੱਲ ਸਾਡੇ ਬੰਦਿਆਂ ਦੀ ਪੜਤਾਲ ਹੁੰਦੀ ਆ ਹੂੰ ਸਾਡੇ ਮੁੰਡਿਆਂ ਨੂੰ ਰੋਜ਼ ਦਿਨ ਦਿਹਾੜੇ ਮਾਰਿਆ ਜਾ ਰਿਹਾ ਨੌਜਵਾਨ ਮੁੰਡਿਆਂ ਨੂੰ ਤੇ ਉਹਨਾਂ ਨੂੰ ਬਚਾਉਣ ਲਈ ਸਰਕਾਰ ਤੇ ਇੱਥੇ ਸਾਰਾ ਕੁੰਬਣਾ ਪਿੰਡ ਘੇਰ ਲਿਆ ਅੱਜ ਹੂੰ ਲਾ ਕੇ ਪੁਲਿਸ ਤੇ ਆ ਮੇਰੇ ਚਾਚੇ ਤੇ ਨਹੀਂ ਮੇਰੇ ਪ੍ਰੇਸ਼ਤਰਾਂ ਨੇ ਪਤਾ ਵੀ ਮੁੰਡਾ ਇਹ ਮਰ ਗਿਆ ਤੇ ਇੱਥੇ ਆ ਕੇ ਮੈਨੂੰ ਕੱਲ ਦਾ ਮਗਰੋਂ ਪਤਾ ਲੱਗਿਆ ਮੇਰੇ ਆ ਕੇ ਘਰ ਨੂੰ ਪਹਿਲਾਂ ਘੇਰ ਲਿਆ ਹੂੰ ਐਨੀ ਤੇਜ਼ੀ ਨਾਲ ਚਟੇ ਵਾਲਿਆਂ ਨੂੰ ਘੇਰਦੇ ਆ ਹੂੰ ਐਨੀ ਤੇਜ਼ੀ ਦੇ ਨਾਲ ਹੋਰ ਜਿਹੜੇ ਕ੍ਰਾਈਮ ਕਰਕੇ ਨਿਕਲ ਜਾਂਦੇ ਆ ਘੇਰੇ ਜਾਂਦੇ ਆ ਜਿਹੜਾ ਗੁਰਚਰਨ ਸਿੰਘ ਮਾਰਿਆ ਹੂੰ ਦਲਦੀ ਪਿੰਡ ਦੇ ਵਿੱਚ ਨਾਬੇ ਦੇ ਕੋਲੇ ਹੂੰ ਤੋਂ ਜਿਹੜੇ ਆਪਣੇ ਤਿੰਨ ਬੰਦਿਆਂ ਨੇ ਮਾਰਿਆ ਉਹ ਇੱਕ ਬੰਦਾ ਫਟੇਗਾ ਦੋਥੇ ਆ ਇਹ ਨਹੀਂ ਹੂੰ ਜਿਹੜਾ ਮੁੰਡਾ ਇਸੇ ਕੁੰਬਣਾ ਦੇ ਪਿੰਡ ਕੁੰਬਣਾ ਪਿੰਡ ਦੇ ਵਿੱਚ ਅੱਜ ਤੋਂ ਪ੍ਰਵਾਸੀਆਂ ਨੇ 1.5 ਸਾਲ ਪਹਿਲਾਂ ਉਹਦੇ ਗਲ ਦੇ ਉੱਤੇ ਛੁਰਾ ਮਾਰ ਕੇ ਉਹ ਜਿਹੜਾ ਉਹਨਾ ਜਿਉਂਦਿਆਂ ਚਾਹ ਨਾ ਮਰਿਆਂ ਚਾ ਕੋਮਾ ਚ ਗਿਆ ਡੇਢ ਸਾਲ ਹੋ ਗਿਆ ਵਿਚਾਰਾ ਬਿਲਕੀ ਜਾਂਦਾ ਮੰਜੇ ਦੇ ਪਿਆ ਸਿਸਕੀ ਜਾਂਦਾ ਜਿੰਦਗੀ ਮੌਤ ਨਾਲ ਜੂਝ ਰਿਹਾ ਉਹਦੇ ਵਿੱਚੋਂ ਤਿੰਨ ਬੰਦੇ ਫੜੇਗੇ ਬਾਕੀ ਫੜੇ ਨਹੀਂਗੇ ਹੂੰ ਇੱਥੇ ਸਾਡੇ ਵਰਗਿਆਂ ਨੂੰ ਫੜਨਾ ਮੈਂਟਲ ਆਉਂਦੀ ਆ ਪੁਲਿਸ ਆ ਕੇ ਘੇਰਾ ਪਾ ਲੈਂਦੇ ਆ ਮੈਂਟਲ ਆਉਂਦਾ ਕਿਸੇ ਹੋਰ ਬੰਦੇ ਨੂੰ ਕੇ ਮੁਕੱਦਮਾ ਦੇਣਾ ਕੋਈ ਬੰਦਾ ਕਮੈਂਟ ਕਰ ਦੇ ਕੋਈ ਬੰਦਾ ਵੀਡੀਓ ਸਾਂਝੀ ਕਰ ਦੇ ਨਾਲ ਦੀ ਨਾਲ ਇਹ ਫੜ ਕੇ ਤੜਕੇ ਨੂੰ ਪੁਲਿਸ ਖੜੀ ਹੁੰਦੀ ਵੀ ਆ ਜਾ ਹੂੰ ਪੰਜਾਬ ਕੋਲ ਸੋਡੇ 76 ਵੀ ਪੈਣਗੇ ਸੋਡੇ ਮੁਕਦਮੇ ਵੀ ਪੈਣਗੇ ਥੋੜੇ ਜਵਾਕ ਵੀ ਮਾਰੇ ਜਾਣਗੇ ਇਕੱਠੇ ਹੋਜੂਗਾ ਬਾਈ ਤੇਰੇ ਪਿੰਡ ਦਾ ਧੰਨਵਾਦ ਕਰਨਾ ਬਣਦਾ ਪਹਿਲਾਂ ਜਦੋਂ ਦਿੱਲੀ ਅਧੋਲਣ ਚੱਲਦਾ ਸੀ ਉਹ ਤੂੰ ਵੀ ਨਾਲ ਖੜਦੇ ਰਿਆ ਸਾਰੇ ਨੌਜਵਾਨ ਆਏ ਆ ਭੱਜੇ ਆਏ ਵਿਚਾਰੇ ਹਨਾ ਮੈਂ ਹਲੇ ਆ ਪਹਿਲਾਂ ਲਾਈਵ ਹੀ ਹੋਇਆ ਸੀਗਾ ਉਹਦੇ ਪੁਲਿਸ ਵਾਲੇ ਇੱਥੇ ਖੜੇ ਹੀ ਕਰੇ ਨਾਲ ਹੀ ਨਾਲ ਸਾਰਾ ਨਗਰ ਮੇਰਾ ਪਹੁੰਚ ਗਿਆ ਸੀ ਸੋ ਐਨਾ ਧੰਨਵਾਦ ਆ ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਐ ਪੰਜਾਬ ਕਿਉਂ ਨਹੀਂ ਉੱਠਦਾ ਕੀ 3 ਦਸੰਬਰ ਨੂੰ ਜਿਹੜੀਆਂ ਜ਼ੈਰਾਂ ਨੂੰ ਬੰਨ ਮਾਰਨ ਜਾ ਰਹੇ ਆ ਉਹਦੇ ਪੰਜਾਬ ਉੱਠੂ ਠੀਕ ਹੈ ਨਹੀਂ ਸਾਨੂੰ ਫੜ ਲੈਣਗੇ ਬੰਦ ਕਰਨ ਉਹ ਪਰਚਾ ਦੇਣਗੇ ਤੁਸੀਂ ਚੁਪਕਾ ਕੇ ਜ਼ਹਿਰਾ ਪੀ ਕੇ ਮਰੀ ਜਾਓ ਤੇ ਤਿੰਨ ਤਰੀਕ ਵਾਲੇ ਬੰਨ ਦਾ ਵੀ ਰੌਲਾ ਇਹ ਵੀ ਪਹਿਣਾ ਹੀ ਪਹਿਣਾ ਇਹਨਾਂ ਨੇ ਘੇਰ ਨਹੀਂ ਘੇਰਨੇ ਪਾਉਂਦੇ ਫੜ ਨਹੀਂ ਫੜਨੇ ਉਹਦੇ ਜੇ ਸਮੁੱਚਾ ਪੰਜਾਬ ਉੱਠ ਖੜਿਆ ਤਾਂ ਜੀਰੇ ਵਾਂਗੂ ਤੁਸੀਂ ਫੈਕਟਰੀ ਵਾਂਗੂ ਬੰਦ ਕਰ ਜੂਗੇ ਜ਼ਹਿਰਾਂ ਤੇ ਨਹੀਂ ਭਰਾਓ ਜ਼ਹਿਰ ਪਾ ਕੇ ਮਰ ਜਾਓਗੇ ਮੈਂ ਤਾਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹਨਾ ਵੀ ਤੁਸੀਂ ਉਹ ਜ਼ਹਿਰਾਂ ਪੀ ਕੇ ਵੀ ਮਰ ਰਹੇ ਹੋ ਹੂੰ ਉਹ ਸਿਸਕਸ ਕੇ ਮਰੋਗੇ ਉਹ ਹੌਲੀ ਹੌਲੀ ਕਿਸੇ ਨੂੰ ਕੈਂਸਰ ਹੋ ਜਾਊ ਕੋਈ ਸਾਲ ਚ ਮਰੂ ਕੋ ਦੋ ਸਾਲਾਂ ਚ ਮਰੂਗਾ ਕਿਸੇ ਨੂੰ ਕਾਲਾ ਪੀੜਿਆ ਹੋ ਜਾਊ ਕੋ ਚਾਰ ਸਾਲਾਂ ਚ ਮਰੂਗਾ ਕਿਸੇ ਨੂੰ ਕੋਈ ਗੁਰਦਾ ਫੇਲ ਹੋ ਜਾ ਜਵਾਕਾਂ ਦਾ ਕਿਡਨੀਆਂ ਫੇਲ ਹੋ ਜਾਣਗੀਆਂ ਹੌਲੀ ਹੌਲੀ ਮਰੋਗੇ ਜੇ ਆਪਾਂ ਉੱਠ ਕੇ ਲੜਨਾ ਹੀ ਨਹੀਂ ਐਨਾ ਤੜਫਾ ਕੇ ਆਪਣੀਆਂ ਨਸਲਾਂ ਆਪਣੇ ਜਵਾਕਾਂ ਨੂੰ ਕਿਉਂ ਮਾਰਨਾ ਫਿਰ ਦੇ ਦਿਓ ਜ਼ਹਿਰ ਮਾਰ ਦਿਓ ਇਹ ਬਈਓ ਪਾਣੀ ਜ਼ਹਿਰਾਂ ਪੀ ਕੇ ਵੀ ਮਰਨਾ ਹੀ ਆ ਤੂੰ ਜ਼ਹਿਰ ਦੇ ਕੇ ਪਹਿਲਾਂ ਇੱਕ ਵਾਰੀ ਕੋ ਨਵੇਂਡ ਦੋ ਕੰਮ ਜੇ ਆਹੀ ਕੰਮ ਤੇ ਤੁਹਾਨੂੰ ਲੱਗਦਾ ਹਮ ਨਿਕਲਣਾ ਤੁਸੀਂ ਮੈਨੂੰ ਪਤਾ ਹੈ ਨਹੀਂ ਤੁਸੀਂ ਆ ਗੱਲਾਂ ਕੱਲੀਆਂ ਕਮੈਂਟਾਂ ਦੇ ਟਿੱਪਣੀਆਂ 'ਚ ਚੰਗਾ ਲਿਖ ਦੋਗੇ ਪੁਲਿਸ ਨੂੰ ਗਾਲਾਂ ਕੱਢ ਦੋਗੇ ਸਰਕਾਰਾਂ ਨੂੰ ਗਾਲਾਂ ਕੱਢ ਦੋਗੇ ਹੱਕ ਤੇ ਨਹੀਂ ਆਪਾ ਆਉਣਾ ਮੈਂ ਦੇਖਦਾ ਵੀ ਉੱਧੇ ਕਿੰਨੇ ਕੁ ਬੰਦੇ ਆਉਣਗੇ ਕਿੰਨੇ ਕੁ ਬੰਦੇ ਆ ਕੇ ਲੜਨਗੇ ਆ ਮਸਲੇ ਦੇ ਉੱਤੇ ਕਿੰਨੇ ਕੁ ਬੰਦੇ ਖੜਨਗੇ ਇਹੀ ਸਾਡਾ ਦਖਾਂਤ ਆ ਜਿਸ ਕਰਕੇ ਅਸੀਂ ਦਿਨੋਂ ਦਿਨ ਰੋਜ਼ ਕੋਈ ਨਾ ਕੋਈ ਸਾਡੇ ਤੇ ਹਮਲਾ ਹੋ ਰਿਹਾ ਰੋਜ਼ ਕੋਈ ਨਾ ਕੋਈ ਸਾਨੂੰ ਘੇਰਿਆ ਜਾ ਰਿਹਾ ਚਾਰੇ ਪਾਸੇ ਘਿਰ ਗਏ ਬਾਈ ਝੋਨਾ ਮੰਡੀਆਂ ਚ ਰੁਲ ਰਿਹਾ ਡੀਪੀ ਮਿਲ ਨਹੀਂ ਰਿਹਾ ਚਟਾਮ ਹੋ ਗਿਆ ਮੈਨੂੰ ਇੱਕ ਦਿਖਾ ਦੇ ਵੀ ਕਿਹੜੇ ਪਾਸੋਂ ਪੰਜਾਬ ਸੁਖੀ ਵਸ ਰਿਹਾ ਚਾਰੇ ਪਾਸਿਓਂ ਘੇਰਾ ਪੈ ਗਿਆ ਘੇਰਾ ਬੰਦ ਗਈ ਇਸ ਤਰ੍ਹਾਂ ਬਾਹਰਲੇ ਦੇਸ਼ ਵਾਲਾ ਆਪਾਂ ਇੱਕ ਰਾਹ ਪਾਲਿਆ ਸੀ ਉਹ ਵੀ ਇੱਕ ਸਾਹ ਦਾ ਬੰਦ ਹੋ ਗਿਆ ਉੱਥੇ ਆਪਣਾ 40 ਲੱਖ ਪਹਿਲਾਂ ਲੱਗ ਜਾਂਦਾ ਮੁੜ ਕੇ ਦੋ ਦੋ ਪਿੰਡੋਂ ਫੀਸਾ ਮੰਗਾ ਲੈਂਦੇ ਦੋ ਦੋ ਕਿੱਲੇ ਉਧਰ ਵੀ ਕੀ ਜਾਂਦੇ ਆ ਰਹਿ ਆਪਾਂ ਕਿਹੜੇ ਪਾਸੋਂ ਕਾਮਯਾਬ ਰਹਿ ਗਏ ਚਾਰੇ ਪਾਸੋਂ ਪੈ ਗਏ ਆਪਾਂ ਮੈਂ ਤਾਂ ਇਹਨਾਂ ਨੂੰ ਰੋਜ਼ ਪੜਦਾਂ ਕਲਪਦਾਂ ਵੀ ਜਿਹੜਾ ਆਹਦੀ ਮਿੱਟੀ ਛੱਡ ਗਿਆ ਆਹਦੀ ਧਰਤੀ ਛੱਡ ਗਿਆ ਆਹ ਦਾ ਦੇਸ਼ ਛੱਡ ਗਿਆ ਤੇ ਲੋਕ ਛੱਡ ਗਿਆ ਉਹਨੂੰ ਕਿਤੇ ਢੋਈ ਨਹੀਂ ਜਿੱਥੇ ਮਰਜ਼ੀ ਭਜਦੇ ਹੋ ਛਤਰੀ ਪੈਣੇ ਆ ਉਹ ਇਥੋਂ ਜ਼ਮੀਨਾਂ ਵੇਚੀ ਜਾਂਦੇ ਹੋ ਉਧਰ ਉਹਨਾਂ ਨੇ ਕੱਢ ਦੇਣਾ ਨਾ ਘਰ ਦੇਣਾ ਕਾੜ ਦੇ ਥੋੜੇ ਨਾਲ ਹਾਲ ਭੜਾ ਹੋਣਾ ਹੂੰ ਇਹ ਤਾਂ ਹੁਣ ਗੱਲ ਸੁਭਾਵਿਕ ਹੈ ਜਦੋਂ ਅਸੀਂ ਕਾਲੀ ਕਰ ਜਾਾਂਗੇ ਧਰਤੀ ਨੂੰ ਇਹ ਕਿਸੇ ਨੇ ਕਿਸੇ ਨਾਲ ਭਰਨੀ ਨਹੀਂ ਕੁਦਰਤ ਵੀ ਭਰ ਦਿੰਦੀ ਆ ਕੋਈ ਜਗ੍ਹਾ ਖਾਣੀ ਕੋਈ ਤਾਂ ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਵੀ ਪੁਲਿਸ ਤਾਂ ਅੱਜ ਹੁਣ ਵੀ ਬਹੁਤ ਖੜੀ ਆ ਤੇਰੇ ਗੇਟ 'ਚ ਮੈਂ ਇਥੋਂ ਨੇਰੇ ਚੋਂ ਮੈਂ ਦਿਖਾਈ ਨਹੀਂ ਗਈ ਤੇਰਾ ਨਾਲ ਵੀ ਗੱਲਬਾਤ ਕਰਨੀ ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਇਹ ਹੋਣਾ ਬਾਈ ਚਲੋ ਥੋੜੇ ਪਿੰਡ ਵਾਲੇ ਖੜੇ ਆ ਇਹ ਰਾਤ ਨੂੰ ਵੀ ਫੇਰ ਅਜੇ ਗ੍ਰਿਫਤਾਰ ਕਰ ਸਕਦਾ ਕੀ ਬਣੂਗਾ ਇਦੋਂ ਬਾਅਦ ਹਜੇ ਕਿਹੜਾ ਪੁਲਿਸ ਚਲੀ ਗਈ ਉਹ ਲਾਇਰ ਤੇ ਵੀ ਖੜੀ ਹੈ ਗ੍ਰਿਫਤਾਰੀ ਦੀ ਗੱਲ ਨਹੀਂ ਗ੍ਰਿਫਤਾਰੀ ਤਾਂ ਮੈਂ ਕੋਈ ਮੈਂ ਇਹਨਾਂ ਨੂੰ ਪਹਿਲੇ ਕਰਦੇ ਮੈਂ ਬਾਰ ਵੀ ਖੋਲਿਆ ਹਾਂ ਹਾਂ ਲੈਬ ਚੱਲਿਆ ਤੇਰਾ ਬਾਈ ਬੇਜ ਤੇ ਮੈਂ ਬਾਰ ਖੋਲਦਾ ਜੇ ਮੈਂ ਟੱਪਣਾ ਹੁੰਦਾ ਤਾਂ ਮੈਂ ਟੱਪ ਜਾਂਦਾ ਗੱਲ ਦੱਸੋ ਕੀ ਆ ਮੈਂ ਕੋਈ ਚੋਰ ਥੋੜੀ ਹਾਂ ਮੈਂ ਕੋਈ ਕ੍ਰਾਈਮ ਕੀਤਾ ਜੁਰਮ ਕੀਤਾ ਮੈਂ ਘਰ ਛੱਡ ਕੇ ਭੱਜ ਜਾਊਂਗਾ ਜਾਂ ਭੱਜ ਜਾਊਂਗਾ ਖੜਾ ਹਾਂ ਵਾ ਦੱਸੋ ਕੀ ਗੱਲ ਕਰਨ ਆਇਆ ਹੂੰ ਉਹ ਨਹੀਂ ਗੱਲ ਹੈਗੀ ਪਰ ਗੱਲ ਸਵਾਲ ਇਹ ਆ ਵੀ ਠੀਕ ਆ ਉਹ ਗੱਲ ਸਾਡੇ ਵਰਗਿਆਂ ਨੂੰ ਫੜ ਲੈਣਗੇ ਜਾਂ ਨਜ਼ਰਬੰਦ ਕਰਿਆ ਜਾਂ ਘੇਰ ਲੈਣੇ ਘਰਾਂ ਦੇ ਵਿੱਚ ਤੇ ਆਮ ਲੋਕ ਕਿੱਥੇ ਆ ਕੀ ਆਮ ਲੋਕ ਸਾਡੇ ਕਿਤੇ ਪਹੁੰਚਣਗੇ ਕਿਸੇ ਮਸਲੇ ਤੇ ਇਕੱਠੇ ਹੋ ਜਾਣਗੇ ਹਾਂ ਜਿੰਨਾ ਲੋਕ ਨਹੀਂ ਨਾ ਇਕੱਠੇ ਹੁੰਦੇ ਕੋਈ ਹੱਲ ਨਹੀਂ ਇਹ ਲੋਕਾਂ ਨੇ ਇਕੱਠਾ ਹੋਇਆ ਇਹ ਝੋਨਾ ਵੀ ਲੋਕਾਂ ਦੇ ਇਕੱਠ ਨੇ ਜੁਨੀਆਂ ਨੇ ਬਗੈਤਾ ਸਰਕਾਰਾਂ ਦਾ ਹੱਥ ਘੜੇ ਕਰਕੇ ਇਹ ਵੀ ਨਹੀਂ ਵਿਕਦਾ ਇਹ ਗਾਂ ਵੀ ਨਹੀਂ ਵਿਕਦਾ ਹਾਂ ਨਾ ਇਹ ਵੀ ਤੁਸੀਂ ਭੁੱਲ ਜਿਓ ਤੁਹਾਡਾ ਝੋਨਾ ਵਿਕ ਜੂਗਾ ਚੱਕਣਾ ਨਹੀਂ ਕਿਸੇ ਡਾਲ ਨਹੀਂ ਚੱਕਣਾ ਹਾਂ ਚਾਰੇ ਪਾਸੇ ਘੇਰਾ ਬੰਦੀ ਆ ਬਾਕੀ ਪੰਚਾਇਤ ਖੜੀ ਹੈ ਮੇਰੇ ਪਿੰਡ ਦੀ ਆ ਪੁੱਛ ਕੇ ਆਏ ਹੁਣੇ ਦੱਸਿਓ ਬਾਈ ਕੀ ਜਾਂਦੇ ਆ ਉਹ ਜਨੇ ਵੀ ਬਸੇ ਡਿਊਟੀ ਪਜਾਉਨੇ ਆ ਹਮ ਟੈਂਟ ਪਾ ਕੇ ਬਗ ਜਾਣਗੇ ਟੈਂਟ ਪਾ ਕੇ ਬਗ ਜਾਣਗੇ ਇਹਦਾ ਮਸਲਾ ਦੱਸੋ ਹਾਂ ਮਾਸਲਾ ਪੁੱਛ ਤਾਂ ਕਰਦੇ ਮਸਲਾ ਕੋਈ ਨਹੀਂ ਦੱਸ ਮਸਲਾ ਨਹੀਂ ਦੱਸਿਆ ਆਪਾਂ ਕਹਾਂਗੇ ਜੀ ਮਸਲਾ ਕਦੇ ਟਾਈਮ ਟਪਾਉਣੀ ਹੈ ਡਿਊਟੀ ਡਟੂ ਕਰਦੇ ਹਾਂ ਮਸਲਾ ਕੋਈ ਨਹੀਂ ਦੱਸਿਆ ਮਸਲੇ ਤੋਂ ਬਿਨਾ ਤਾਂ ਵੀ ਐ ਹਾਂ ਐ ਭਾਈ ਆਇਆ ਵੀ ਨਹੀਂ ਸਕਦੇ ਚੱਕਰ ਤਾਂ ਉਹ ਜੀ ਉਸੇ ਉਹੀ ਪੁੱਛਣਗੇ ਪੰਚਾਇਤ ਤੌਰ ਤੇ ਭਾਈ ਦੱਸੋ ਵੀ ਤੁਸੀਂ ਆਏ ਕਿਵੇਂ ਹੋ ਵੀ ਕੋਈ ਗੱਲਬਾਤ ਤਾਂ ਦੱਸੋ ਸਾਨੂੰ ਭਾਈ ਪੰਚਾਇਤ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਆਏ ਯਾਰ ਕੌਣ ਜੀਐਸਪੀ ਖੜਾ ਐਸਐਚਓ ਐਸਐਚਓ ਖੜਾ ਐਸਐਚਓ ਜੀਐਸਪੀ ਵਗੈਰਾ ਤੇ ਹੋਰ ਬਾਈ ਫਿਰ ਤੂੰ ਕੀ ਕਹਿਣਾ ਚਾਹੁੰਦਾ ਵੀ ਲੋਕਾਂ ਨੂੰ ਬਾਜ ਮਾਰੋ ਬਈ ਇੱਕਾ ਕਰ ਲਓ ਨਹੀਂ ਪੱਲੇ ਕੱਖ ਨਹੀਂ ਚਾਰੇ ਪਾਸੇ ਸਾਨੂੰ ਘੇਰਾਬੰਦੀ ਹੋ ਰਹੀ ਆ ਹਾਂ ਘੇਰਾ ਤੈਰ ਹਾਂ ਇਕੱਠੇ ਹੋ ਜਾਓ ਤਿੰਨ ਤਰੀਕ ਨੂੰ ਵੀ ਆ ਜਾਓ ਹੁਣ ਵੀ ਲੱਖੇ ਬਾਈ ਨਾ ਥਾਂ ਥਾਂ ਤੇ ਖੜਨ ਦੀ ਲੋੜ ਆ ਤੂੰ ਨਹੀਂ ਦੇਈ ਗੱਲ ਸਾਨੂੰ ਲੜਨ ਵਾਲੇ ਵੀ ਨਹੀਂ ਰਹੇ ਬਾਲੇ ਸਾਨੂੰ ਤਾਂ ਬਿੱਲੇ ਉਹ ਘੇਰਾ ਪੈਗਾ ਚਾਰਸ ਫਿਰ ਉਹ ਡਾਂਗਾ ਲਈ ਖੜੇ ਆ ਬਾਕੀ ਭਾਈ ਜਮੇਲੇ ਮਾਰ ਨਹੀਂ ਖੜੇ ਹੁੰਦੇ ਜਿੱਧਰ ਨੂੰ ਬੱਲਾ ਨਿਕਲਦਾ ਨੱਕ ਤੇ ਮਾਰਦੇ ਹੁਣ ਉਹ ਹਾਲ ਹੋਇਆ ਖੜਾ ਜਿਹੜੀ ਪੁਲਿਸ ਨੇ ਲੋਕਾਂ ਦੀ ਰੱਖਿਆ ਕਰਨੀ ਹੁੰਦੀ ਆ ਹੁਣ ਤਾਂ ਉਹ ਪੁਲਿਸ ਨੂੰ ਵੀ ਪੈਣ ਲੱਗ ਗਿਆ ਆ ਦੇਖਿਆ ਤੁਸੀਂ ਵੀਡੀਓ ਦੇ ਕਿਵੇਂ ਗਲ ਪਈ ਜਾਂਦੇ ਆ ਪੁਲਿਸ ਦੇ ਕਿੰਨੇ ਗੱਪ ਮਾਰੇ ਸੀ ਮੈਂ ਆਮ ਘਰ ਦਾ ਜਵਾਕ ਆ ਮੇਰਾ ਐਸੇ ਟਰੈਕਟਰ ਨੇ ਹੈਂਡਲ ਨਹੀਂ ਮੇਰਾ ਗੁੱਟ ਤੋੜਤਾ ਸੀ ਕੀ ਕੁਸ ਕਹਿ ਕੇ ਭਗਵੰਤ ਮਾਨ ਆਇਆ ਸੀਗਾ ਮੈਂ ਗੰਨ ਮੈਂ ਨਹੀਂ ਲੈਂਦਾ ਮੈਂ ਆ ਮੈਂ ਜਾ ਕਰਦਾ ਮੈਂ ਬਾਹ ਕਰਦਾ ਇੱਕ ਗੱਲ ਤੇ ਖੜਿਆ ਹੋਵੇ ਦਿਖਾ ਦੇ ਹੈਲੀ ਮੈਂ 3 ਘੰਟੇ ਦਾ ਪੰਜਾਬ ਆ ਮੈਂ ਹੈਲੀਕਵਟਰ ਤੇ ਨਹੀਂ ਚੜਿਆ ਕਰਦਾ ਮੈਂ ਕਾਰ ਤੇ ਆ ਜਾ ਕਰੂ ਸਵਾਲ ਸਭ ਤੋਂ ਵੱਡਾ ਜਿਹੜਾ ਅੱਜ ਖੜਾ ਹੋ ਰਿਹਾ ਸਾਡੇ ਅੱਗੇ ਹੂੰ ਕਿ ਪੰਜਾਬ ਨੂੰ ਅੱਗ ਦੀ ਪੱਠੀ ਝੋਕਿਆ ਜਾ ਰਿਹਾ ਇਹ ਆਪ ਨੂੰ ਲੰਬੂ ਲਾਉਣ ਦੀਆਂ ਸਰਕਾਰਾਂ ਪੂਰੀ ਕੋਸ਼ਿਸ਼ ਕਰ ਰਹੀਆਂ ਨੇ ਪੰਜਾਬ ਨੂੰ ਉਹ ਤਿਆਰੀ ਜਿਹੜੀ ਸਾਰੀ ਇਹ ਕਰ ਰਹੇ ਨੇ ਇਹ ਪੰਜਾਬ ਹੁਣ ਜਿਹੜੇ ਬੰਦੇ ਮੈਂ ਗੱਲ ਕਰਕੇ ਹਟਿਆ ਸੋਨੇ ਹੁਣ ਰਿੰਗਿਆਂ ਦੀ ਗੱਲ ਕੀਤੀ ਆ ਬੰਗਲਾਦੇਸ਼ੀਆਂ ਦੀ ਉਹ ਨਾ ਪਤਾ ਕੀ ਰੱਖ ਰਹੇ ਇੱਥੇ ਆ ਕੇ ਕੋਈ ਰਵੀ ਆ ਕਹਿੰਦਾ ਮੇਰਾ ਨਾਮ ਕੋਈ ਕਹਿੰਦਾ ਮੇਰਾ ਆਸ਼ੂ ਆ ਕੋਈ ਕਹਿੰਦਾ ਰਾਜੂ ਆ ਕੋਈ ਕਹਿੰਦਾ ਸਾਹਿਲ ਆ ਸਾਨੂੰ ਐ ਨਹੀਂ ਪੁੱਛਿਆ ਹੈ ਕੌਣ ਆ ਇਹ ਮਾਨਸਾ ਤੋਂ ਹਿੰਦੂ ਵੀਰ ਦਾ ਫੋਨ ਤਾਏ ਬਾਈ ਤੇਰੇ ਨਾਲ ਅੱਧਾ ਘੰਟਾ ਚਰਚਾ ਕੀਤੀ। ਇਹੀ ਇਹੀ ਮਸਲੇ ਦੇ ਉੱਤੇ ਵੀ ਇਹ ਸਰਕਾਰ ਇਹਨਾਂ ਦੀ ਪੜਤਾਲ ਕਿਉਂ ਨਹੀਂ ਕਰ ਰਹੀ? ਕੌਣ ਹੈ? ਹੂੰ ਕਿੱਥੋਂ ਆਏ ਆ? ਕੀ ਕੰਮਕਾਰ ਕਰਦੇ ਆ? ਇੱਥੇ ਖਬਰਾਂ ਕਿਹੜਾ ਕ੍ਰਾਈਮ ਕਰ ਰਿਹਾ? ਨਸ਼ਾ ਨਸ਼ਾ ਵੱਡੇ ਪੱਧਰ ਤੇ ਹੀ ਵੇਚਦੇ ਨੇ। ਇਹਦੇ ਨੇ ਬੁੜੀਆਂ ਛੜੀਆਂ ਹੋਈਆਂ ਨਸ਼ੇ ਦੇ ਉੱਤੇ। ਹੂੰ ਆ ਪਿੱਛੇ ਜੇ ਹੁਣ ਫੜਿਆ ਹੀ ਗਿਆ ਕਿ ਕਿੰਨੇ ਕਿਲੋ ਹੈਰੋਨ ਫੜੀ ਗਿਆ ਉਹਦੀ ਜਿਹੜੇ ਪਸ਼ੂਚਾਰ ਦੇ ਫਿਰਦੇ ਉਹਨਾਂ ਦੇ ਕੋਲ ਬੰਦੇ ਦੇ ਕੋਲ। ਹੂੰ ਉਹ ਲੈ ਕੇ ਪਸ਼ੂਆਂ ਨਾਲ ਨਾਲ ਲੈ ਕੇ ਨਾਲ ਨਾਲ ਸੱਦਨ ਲਈ ਮਾਤਾ ਇਹ ਕਹਿਣਾ ਭਾਈ ਫਿਰ ਇਹ ਹੁਣ 3 ਤਰੀਕ ਨੂੰ ਜਿਹੜਾ ਬੰਨ ਮਾਰਨਾ ਹੁਣ ਮੈਂ ਲਾ ਪੰਜਾਬ ਚ ਕੋਈ ਸ ਇਹਨਾਂ ਨੇ ਡਿਬਰੂਗੜ੍ਹ ਸਿਟ ਤੇ ਕੋਈ ਮੁੰਡਾ ਬੋਲਣ ਵਾਲਾ ਤਾਂ ਸੱਡੇ ਨੇ ਸਭ ਜੇਲਾਂ ਚ ਤੱਕ ਤੇ ਹੁਣ ਤੂੰ ਕੱਲਾ ਰਹਿ ਗਿਆ 3 ਤਰੀਕ ਤੋਂ ਪਹਿਲਾਂ ਤੈਨੂੰ ਵੀ ਚੱਕਣੀ ਤੇਰੀ ਪੰਜਾਬ ਦਾ ਬਣੂ ਕੋਈ ਕੌਣ ਲੜੂ ਪੰਜਾਬ ਦਾ ਮੈਂ ਤਾਂ ਚੱਕ ਲੈਣਾ ਅੱਜ ਮੈਨੂੰ ਚੱਕ ਲੈਣਾ ਕੱਲ ਮੈਨੂੰ ਪਰਚਾ ਦੇ ਦੇਣ ਮੈਨੂੰ ਜੇਲ੍ਹ ਸਿਰ ਦੇਣ ਮੈਂ ਤਾਂ ਸੋਨੂੰ ਪੰਜਾਬ ਦੇ ਲੋਕ ਕੋਈ ਇੱਕੋ ਹੀ ਗੱਲ ਕਰਦਾ ਵੀ ਅਸੀਂ ਤਾਂ ਇਹ ਰਾਤ ਤੁਰਪੇ ਸਾਡੀ ਸਮੁੱਚੀ ਟੀਮ ਤੁਰਪੀ ਅਸੀਂ ਤਾਂ 3 ਤਰੀਕ ਨੂੰ ਬੰਨ ਵੀ ਮਾਰਾਂਗੇ ਜਿੱਥੇ ਸਾਨੂੰ ਕੋਈ ਸੱਦੂਗਾ ਬੁਲਾਊਗਾ ਕੋਈ ਮਸਲਾ ਉੱਠੂਗਾ ਅਸੀਂ ਜਾਵਾਂਗੇ ਵੀ ਉਹ ਜਿਹੜਾ ਮਰਜ਼ੀ ਮਸਲਾ ਹੋਇਆ ਪੰਜਾਬ ਪੰਜਾਬੀ ਅੱਦਾ ਅਸੀਂ ਨਹੀਂ ਪੁੱਛਿਆ ਤਨਾ ਇਹਨੂੰ ਤੁਸੀਂ ਲੋਕਾਂ ਨੇ ਫੈਸਲਾ ਕਰਨਾ ਵੀ ਤੁਸੀਂ ਘਰਾਂ 'ਚ ਬੈਠਣਾ ਕਿ ਨਿਕਲ ਕੇ ਆਉਣਾ ਕਿ ਜ਼ਹਿਰਾਂ ਪੀ ਕੇ ਮਰਨਾ ਕਿ ਛਤਰ ਖਾਣੇ ਆ ਤਾਂ ਤੁਹਾਡੀ ਮਰਜ਼ੀ ਆ ਖਾਈ ਚਲੋ ਮਰੀਤ ਲੋ ਤਮਾਸ਼ਾ ਦੇਖਣਾ ਘਰਾਂ 'ਚ ਬੈਠ ਕੇ ਉਹ ਫੈਲਾ ਕਰ ਲੋ ਅਸੀਂ ਹਰ ਹਾਲ ਦੇ ਵਿੱਚ ਇਹ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਜਾਂ ਉਹਦੋਂ ਪਹਿਲਾਂ ਪਹਿਲਾਂ ਜਿਹੜਾ 9 ਕਰੋੜ ਲੀਟਰ ਤੁਸੀਂ ਜ਼ਹਿਰ ਰੋਜ਼ ਪਾ ਰਹੇ ਹੋ ਕੈਮੀਕਲ ਉਹਦੇ ਵਿੱਚ ਸਤਲੁਜ ਤੇ ਸਾਰਾ ਦੱਖਣੀ ਮਾਲਵਾ ਮਾਰਤਾ ਬੀਕਾਨੇਰ ਤੱਕ ਦੇ ਲੋਕ ਮਾਰਤੇ ਗੰਗਾ ਨਗਰ ਤੱਕ ਦੇ ਲੋਕ ਮਾਰਤੇ ਉਹ ਬੰਦ ਕਰ ਦਿਓ ਯਾਰ ਨਾ ਤੇ ਨਹੀਂ ਭਰਾ ਅਸੀਂ ਤਰੰਤ ਤਰੀਕ ਨੂੰ ਬੰਦ ਕਰਨੇ ਕਰਨੀਆ ਉਹਦੇ ਸਾਡੇ ਲੋਕ ਸਾਥ ਦੇਗੇ ਤਾਂ ਹੁਣ ਦਿਖਾ ਦਾਂਗੇ ਵਿਆਹ ਕਰਿਆ ਪਿਆ ਯਾਰ ਬੰਦ ਨਹੀਂ ਤੁਹਾਡੀ ਮਰਜ਼ੀ ਆ ਭਰਾ ਬੋ ਠੀਕ ਆ ਮਗਰ ਉਹ ਪਸਤਾਉਣ ਦਾ ਕੋਈ ਫਾਇਦਾ ਨਹੀਂ ਆ ਹੋ ਗਿਆ ਓਏ ਮਰ ਗਿਆ ਕੈਂਸਰ ਹੋ ਗਿਆ ਉਹ ਤੁਹਾਡਾ ਜਵਾਕ ਨੂੰ ਆ ਹੋ ਗਿਆ ਓਏ ਅਪਾਹਾ ਜਵਾਕ ਲੂਲੇ ਲੰਗੜੇ ਕਾਣੇ ਨੇ ਮੰਦ ਬੁੱਧੀ ਜਵਾਕ ਪੈਦਾ ਹੋਣ ਲੱਗ ਗਿਓ ਜ਼ਹਿਰਾਂ ਪੀ ਪੀ ਕੇ ਹੂੰ ਪਰ ਤੁਹਾਡੀ ਮਰਜ਼ੀ ਆ ਤੁਸੀਂ ਇਹਦਾ ਬਾਈ ਹੁਣ ਨੌਜਵਾਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਉੱਠਣਾ ਪਊਗਾ ਹੁਣ ਡੱਲੇ ਵਾਲਾ ਸਾਹਿਬ ਕਿੱਡੀ ਵੱਡੀ ਉਮਰ ਦੇ ਆ ਲਾਹ ਭੁੱਖ ਹੜਤਾਲ ਤੇ ਬੈਠਣ ਜਾ ਰਿਹਾ ਡੱਲੇ ਵਾਲ ਕੈਂਸਰ ਦਾ ਮਰੀਜ਼ ਹੂੰ 26 ਤਰੀਕ ਨੂੰ ਐਸੇ 26 ਨਵੰਬਰ ਨੂੰ ਮਰਨ ਵਰਤ ਤੇ ਬੈਠ ਰਿਹਾ ਮਰਨ ਵਰਤ ਦੇ ਉੱਤੇ ਹੂੰ ਆ ਨੌਜੋਦ ਸਿੰਘ ਨੂੰ ਇਹਨੂੰ ਘਰ ਵਾਲੀ ਨੂੰ ਕੈਂਸਰ ਹੋ ਗਿਆ ਟਿਆ ਬਾਦਲ ਦੇ ਘਰ ਵਾਲੇ ਨੂੰ ਵੀ ਕੈਂਸਰ ਸੀ ਨਵਜੋਦ ਦੇ ਘਰ ਵਾਲੇ ਨੂੰ ਵੀ ਕੈਂਸਰ ਆ ਕੈਂਸਰ ਸਾਰੇ ਹੀ ਫੈਲ ਗਿਆ ਮੈਂ ਕਹਣਾ ਡੱਲੇ ਵਾਲ ਦੀ ਗੱਲ ਮੈਂ ਕਰਦਾ ਵੀ ਜਿਹੜਾ ਬਜ਼ੁਰਗ ਬੰਦਾ 70 75 ਸਾਲ ਦੀ ਉਮਰ ਆ ਕੈਂਸਰ ਦਾ ਮਰੀਜ਼ ਆ ਛੋਡੀਆਂ ਨਸਲਾਂ ਬਚਾਉਣ ਖਾਤਰ ਛੋਡੀ ਕਿਸਾਨੀ ਛੋਡੇ ਮਜ਼ਦੂਰਾਂ ਨੂੰ ਬਚਾਉਣ ਖਾਤਰ ਛੋਡੇ ਹੱਕਾਂ ਦੀ ਖਾਤਰ ਬੰਦਾ ਮਰਨ ਵਰਤ ਤੇ ਬੈਠ ਰਿਹਾ ਕਿੰਨੇ ਕ ਪਹੁੰਚੋਗੇ ਆ ਮਹਾਲੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗੇ ਨੂੰ ਕੈ ਸਾਲ ਹੋ ਗਏ ਕਿੰਨੇ ਕ ਜਾਣਿਆ ਪਾ ਉਥੇ ਕਿੰਨੀ ਕ ਹਾਇਦੀ ਭਰਦਿਆਂ ਪਾ ਉਥੇ ਪਾਉਣੇ 13000 ਪਿੰਡਾਂ 'ਚ ਇੱਕ ਬੰਦਾ ਵੀ ਇੱਕ ਦਿਨ 'ਚ ਵਾਰੀ ਬੰਨ੍ਹ ਕੇ ਇੱਕ ਪਿੰਡ 'ਚੋਂ ਨਿਕਲ ਜਾਏ ਇੱਕ ਬੰਦਾ ਤਾਂ ਵੀ 13000 ਬੰਦਾ ਇਕੱਠਾ ਹੋ ਜੂਗਾ ਮੋਰਚੇ ਤੇ 13000 ਬੰਦਾ ਬੈਠ ਕੇ ਸੱਥਾਂ ਤੇ ਤਾਂਸ਼ਾਂ ਕੁੱਟ ਕੇ ਮੁਰਜੈ ਨੂੰ ਗੱਲਾਂ ਮਾਰ ਕੇ ਮੁਰਜ ਜਾਂਦੇ ਹੋ ਯਾਦ ਕਰੋਗੇ ਵੇਲੇ ਨੂੰ ਵੀ ਬੰਦੇ ਕੋਈ ਉੱਠੇ ਸੀ ਸਾਡੀ ਖਾਤਰ ਲੜਨ ਵਾਲੇ ਪਰ ਅਸੀਂ ਸਾਥ ਨਹੀਂ ਦਿੱਤਾ ਮੈਂ ਉੱਥੇ ਵੀ ਕਹਿਣਾ ਮਰਨਵਾਰਤ ਦੇ ਉੱਤੇ 26 ਨਵੰਬਰ ਨੂੰ ਬੈਠ ਰਿਆ ਡੱਲੇ ਆਲ ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੋ ਇਹ ਨਹੀਂ ਪਤਾ ਧੱਕੇ ਨਾਲ ਉਹਨੂੰ ਲਿਆ ਕੇ ਪੁਲਿਸ ਨੂੰ ਤੇ ਦਾਖਲ ਕਰਦੇ ਹਸਪਤਾਲ ਦੇ ਵਿੱਚ ਜਿਵੇਂ ਬਾਪੂ ਸੂਰਤ ਸੌਣਾ ਹੋਇਆ ਧੱਕੇ ਨਾਲ ਲਿਆ ਕੇ ਹਸਪਤਾਲ ਸਿੜਤਾ ਮਗਰ ਗੁਲੂ ਕੋ ਚੜੀ ਗਏ ਐਤ ਕੀ ਰੋਗੇ ਝੋਨਾ ਚੱਕਿਆ ਗਾਹਾਂ ਨੂੰ ਕਿਸੇ ਨੇ ਝੋਨਾ ਨਹੀਂ ਚੱਕਣਾ ਚਾਰੇ ਪਾਸੇ ਕਿਹੜਾ ਝੋਨਾ ਤੁਸੀਂ ਸੋਡਾ ਖਤਮ ਕਰ ਦੇਣਗੇ ਛੱਤਰ ਮਾਰਨਗੇ ਫਿਰ ਘਰਾਂ ਜਾ ਕੇ ਯੂਥ ਫੇਰਨਗੇ ਕਿਹੜੇ ਝੋਨੇ ਦੀ ਗੱਲ ਕਰਦੇ ਆਪਾਂ ਕੋਈ ਨਹੀਂ ਯਾਰ ਮੇਰੀ ਗੱਲ ਸੁਣ ਜਦੋਂ ਅੱਗ ਲਾਉਂਦੇ ਆ ਉਹ ਤਾਂ ਭੱਜੇ ਆਉਂਦੇ ਆ ਵੀ ਅੱਗ ਲਾਉਨੇ ਹੋ ਤਾਂ ਡੀਏਪੀ ਦੇ ਨਹੀਂ ਰਹੇ ਫਿਰ ਤੁਸੀਂ ਕਣਕ ਨੂੰ ਜਦੋਂ ਆਪਣੀ ਨੂੰ ਆਗੂ ਪੈ ਜਾਂਦੀ ਆਟੋਮੈਟਿਕ ਕਿਤੇ ਇਹਨਾਂ ਦਾ ਅਸਰਾਏ ਭਜਾਉਣਾ ਸਾਡੇ ਲੋਕਾਂ ਦਾ ਮਾਨਸਿਕ ਪੱਧਰ ਕਿੱਥੇ ਖੜਾ ਸੋਚਣ ਵਾਲੀ ਗੱਲ ਆ ਆ ਮੇਜਰ ਖੜਾ ਮੇਜਰ ਓਏ ਔਰੇ ਆ ਕੱਲ ਤੁਸੀਂ ਵਿਆਹ ਦੇ ਆ ਮੇਜਰ ਆ ਹੁਣ ਹੁਣ ਕੀ ਸੁਣਾਉਣਾ ਸੁਣਨ ਵਾਲੀ ਗੱਲ ਆ ਲੋਕਾਂ ਦੀ ਕੱਲ ਮੇਜਰ ਕਿੱਥੇ ਪਰਸੋਂ ਦੀ ਗੱਲ ਆ ਬੰਦੂਆਂ ਨੇ ਕੋਠਿਆਂ ਬੰਦੂਆਂ ਨੇ ਕੋਠਿਆਂ ਦੇ ਬਾਗੇ ਅੱਜ ਤਾਂ ਆਪਣੇ ਤੇ ਜਾਗੋ ਤੇ ਇੱਕ ਇੱਥੇ ਆਮ ਆਦਮੀ ਪਾਰਟੀ ਦਾ ਪੀਏ ਐ ਇਹਨਾਂ ਦਾ ਇੱਕ ਉਹ ਤੇ ਇੱਕ ਹੋਰ ਬਜ਼ੁਰਗ ਬੈਠਾ ਸਰਪੰਚ ਜੀ ਦਾ ਮਲੂਆ ਨੇ ਦਾ ਗਰਲਾ ਤੂੰ ਪਹਿਲਾਂ ਪਹਿਲਾਂ ਐ ਦੱਸ ਮੈਨੂੰ ਤੂੰ ਆਦੀ ਜਵਾਨੀ ਦੇ ਅਸ ਵਿੱਚ ਵੀ ਉਹ ਪਾਣੀਆਂ ਦੀ ਗੱਲ ਉੱਤੇ ਕੀ ਬੰਦੇ ਬੋਲੇ ਉਹ ਕਹਿੰਦੇ ਪਾਣੀ ਦਾ ਆਪਾਂ ਪੀਣ ਨੂੰ ਮੁੱਲ ਵੀ ਲੈ ਸਕਦੇ ਹਾਂ ਹੁਣ ਬਾਹਰ ਜਾਂਦੇ ਆ ਉਦੋਂ ਨਹੀਂ ਕਿਤੇ ਮੋਲ ਲੈ ਕੇ ਆਂਦੇ ਬੋਤਲਾਂ ਕਹਿੰਦੇ ਆਪਾਂ ਪੀਣ ਨੂੰ ਮੁੱਲ ਲੈ ਸਕਦੇ ਹਾਂ ਪਾਣੀ ਦਾ ਫੇਰ ਮੁੰਡਾ ਗਰਲਾ ਆ ਸਰਪੰਚ ਉਹ ਕਹਿੰਦਾ ਬਈ ਕਹਿੰਦਾ ਜਿਹੜਾ ਜ਼ਹਿਰ ਹੈ ਕਹਿੰਦਾ ਇਹ ਤਾਂ ਪਾਣੀ ਖਰਾਬ ਕਰਦਾ ਹੀ ਕਰਦਾ ਇੱਕ ਬਜ਼ੁਰਗ ਬੋਲਿਆ ਕਹਿੰਦਾ ਯਾਰ ਧਰਤੀ 'ਚ ਪਾਣੀ ਕਿੱਥੇ ਪਾਉਂਦੇ ਆ ਉੱਥੋਂ ਤੁਰਿਆ ਉੱਥੋਂ ਕਹਿੰਦਾ ਪਾਣੀ ਫਿਰ ਥੱਲੇ ਫੈਕਟਰ ਲਾਇਆ ਨਾ ਜਣੇ ਇਸ ਤੱਕ ਦਾ ਸਾਫ ਹੋਇਆ ਸਾਫ ਹੋਇਆ ਇਹਨਾਂ ਲੋਕਾਂ ਦਾ ਸੋਚ ਦਾ ਪੱਧਰ ਦੇਖੋ ਉਹਨਾਂ ਨੂੰ ਸਿਰਫ ਇਹ ਹੈ ਵੀ ਇਹ ਸਾਡੀ ਪਤਾ ਨਹੀਂ ਪਾਰਟੀ ਦੀ ਸਰਕਾਰ ਹੈ ਇਹ ਉਹਦੇ ਖਿਲਾਫ ਬੋਲਦੇ ਐ ਐਡੇ ਯਾਰ ਘਟਿਆ ਤੇ ਦਲਾਲ ਕਸਮ ਦੱਲੇ ਕਸਮ ਤੇ ਲੋਕ ਵੀ ਤੁਹਾਨੂੰ ਪਾਰਟੀਆਂ ਦੀਆਂ ਦਿੰਦੀਆਂ ਤੁਹਾਡੇ ਜਵਾਗ ਮਾਰਦੇ ਨੇ ਤੁਹਾਨੂੰ ਨਹੀਂ ਦੀਦਾ ਹਰਾਨੀ ਦੀ ਗੱਲ ਦੇਖੋ ਇੱਕ ਬਜ਼ੁਰਗ ਬੰਦਾ ਹੈਗਾ ਨਾ ਪਾਣੀ ਉਹ ਪੱਤਨ ਚ ਪਾਣੀ ਯਾਰ ਪਾਸੀ ਕਿਵੇਂ ਸਾਫ ਸਿੱਧਾ ਬੋਲ ਕਰਕੇ ਥੱਲੇ ਮਾਰਦੇ ਐ ਦਰਿਆ ਦਾ ਜਿਹੜਾ ਕੈਮੀਕਲ ਪਾਉਂਦੇ ਨੇ ਉਹਦਾ ਕਿਸੇ ਕਿਸੇ ਵੀ ਤਰੀਕੇ ਨਾਲ ਸਾਫ਼ ਨਹੀਂ ਹੋ ਸਕਦਾ ਜਿਹੜਾ ਕੈਮੀਕਲ ਇਹ ਪਾਉਂਦੇ ਆ ਚਾਹ ਗੜੂ ਨੂੰ ਤਾਂ ਪੈਸੇ ਨਹੀਂ ਪਾਣੀ ਕੌਣ ਮੁੱਲ ਲੈ ਲੂ ਮੈਂ ਕਿੰਨੇ ਤਾਂ ਲੋਕ ਤੰਗ ਕਰ ਸਾਡੇ ਚਾਰੇ ਪਾਸੇ ਤਾਂ ਮਾਰੇ ਖੜੇ ਆਏ ਇਹ ਇਹ ਹੀ ਸਾਨੂੰ ਆਹੀ ਆਹੀ ਚੀਜ਼ ਲੈ ਬੈਠੀ ਅਸੀਂ ਪਾਰਟੀਆਂ 'ਚ ਫਸੇ ਬੈਠੇ ਆਂ ਧੜਿਆਂ 'ਚ ਫਸੇ ਬੈਠੇ ਆਂ ਇਹਨਾਂ ਨੂੰ ਲੱਗਦਾ ਜਿਹੜੀ ਇਹ ਜਿਹੜੀ ਵੀ ਗੱਲ ਆਉਂਦੀ ਆ ਕਿ ਸਰਕਾਰ ਦੇ ਪਹਿਲਾਂ ਦੂਜੀਆਂ ਸਰਕਾਰਾਂ ਸੀ ਉਦੋਂ ਲੋਕ ਬੋਲਦੇ ਸੀ ਉਹਨਾਂ ਨੂੰ ਲੈ ਸਾਡੀਆਂ ਸਰਕਾਰਾਂ ਦੇ ਖਿਲਾਫ ਬੋਲਦੇ ਆ ਉਹ ਉਹਨਾਂ ਦੇ ਹੱਕ 'ਚ ਭੋਗਤਦੇ ਸੀ ਇਹ ਲੋਕ ਐਡੇ ਘਟਿਆ ਨਖਦ ਨਕੰਮੇ ਦਲਾਲ ਟਾਈਪ ਲੋਕ ਹੋਗੇ ਸਾਡੇ ਪੰਜਾਬ ਦੇ ਇਹ ਕਦੇ ਪੰਜਾਬ ਦੇ ਹੱਕ ਚ ਭੁਗਤੇ ਹੀ ਨਹੀਂ ਭੁਗਤੇ ਕਦੇ ਬਾਦਲਾਂ ਦੇ ਕਦੇ ਕਾਂਗਰਸੀਆਂ ਦੇ ਕਦੇ ਭਾਜਪੀ ਦੇ ਕਦੇ ਬੋਕਰ ਆ ਲੈਣਦੇ ਆ ਆ ਕਰਤੂਤੇ ਨਾਲ ਲੋਕਾਂ ਦੀ ਆ ਲੈ ਬਾਈ ਤੈਨੂੰ ਨਵੀਂ ਗੱਲ ਸੁਣਾਉਣਾ ਐਮਐਲਏ ਆਏ ਤੇ ਕੀ ਮੰਡੀਆਂ ਚ ਫਿਰਦਾ ਸੀਗਾ ਜਿਹੜੇ ਝਾੜੂ ਵਾਲੇ ਮੂਰੇ ਚਾਂਚੇ ਹੁੰਦੇ ਸੀ ਆ ਆਪ ਦਾ ਝੋਨਾ 4-4 ਕਿਲੋ ਦੀ ਕਾਟ ਤੇ ਚਕਾਦਾ ਸੈਲਰਾਂ ਨੂੰ ਤੇ ਉਹਨੂੰ ਬਰਫੀ ਖਵਾਈਗੇ ਥਾਂ ਥਾਂ ਪਿੰਡਾਂ ਚ ਵੀ ਸਾਡਾ ਐਮਐਲਏ ਨੂੰ ਨਾ ਮਾੜਾ ਕਹਿ ਦਿਓ ਕਾ ਟਾਪ ਖਵਾਈਗੇ ਲੈ ਇੱਥੋਂ ਤੱਕ ਪਹੁੰਚੇ ਪਏ ਐ ਇਹਨਾਂ ਦਾ ਕੋਈ ਹੱਲ ਨਹੀਂ ਐ ਨਿੱਗਰ ਚੁੱਕੇ ਆ ਇਹਨਾਂ ਨਿੱਗਰ ਚੁੱਕੇ ਆ ਹਾਂ ਇੰਨੇ ਦੇਖ ਲੈ ਚਮਚੇ ਬਣ ਗਏ ਓਏ ਲੜਨ ਵਾਲਿਆਂ ਦਾ ਰੱਬ ਸਾਥ ਦਿੰਦਾ ਲੋਕੋ ਸੱਚ ਤੇ ਹੱਕ ਤੇ ਜਿਹੜੇ ਲੋਕ ਲੜਦੇ ਆ ਰੱਬ ਨਾਲ ਖੜਦਾ ਕੇ ਉਹ ਤੁਸੀਂ ਤਾਂ ਬੇਈਮਾਨ ਹੋਏ ਬੈਠੇ ਆ ਲੜਾਈ ਵੀ ਨਹੀਂ ਲੜ ਸਕਦਾ ਨਾਲ ਕੌਣ ਖੜੂ ਨਾ ਲੋਕ ਖੜਨਾ ਰੱਬ ਖੜੇ ਹੂੰ ਸਚਾਈ ਦੀ ਜਿੱਤ ਹੁੰਦੀ ਆ ਠੀਕ ਆ ਤਕਲੀਫ ਹੁੰਦੀ ਆ ਸੱਚ ਨੂੰ ਬਹੁਤ ਕੁਝ ਲੜਨਾ ਪੈਂਦਾ ਅਮਰੀਕਾ ਹੈਗਾ ਵੀ ਸੱਚ ਨੂੰ ਕਾਲ ਕੋਠੜੀਆਂ ਨੇ ਫਾਂਸੀਆਂ ਨੇ ਪਰ ਸੱਚ ਜਿੱਤਦਾ ਜੇ ਤੁਸੀਂ ਆਹ ਦਲਾਲਪੁਣਾ ਕਰਨ ਲੱਗ ਗਏ ਥੋੜੇ ਆਹ ਮਾਨਸਿਕਤਾ ਬਣ ਗਈ ਛੋੜਨਾ ਨਾ ਰੱਬ ਨੇ ਕੋਈ ਢੋਈ ਦੇਣੀ ਆ ਨਾ ਰੱਬ ਨੇ ਖੜਨਾ ਲੋਕਾਂ ਨੇ ਖੜਨਾ ਹੀ ਕੀ ਆ ਅਕਲ ਨੂੰ ਹੱਥ ਮਾਰੋ ਆਪਣੀ ਨੂੰ ਅਕਲ ਨੂੰ ਹੱਥ ਮਾਰੋ ਜਿੱਦਰ ਨੂੰ ਹੋ ਤੁਰਿਆ ਇਹ ਗੱਲ ਨੂੰ ਸੋਚੋ ਬਣ ਕੀ ਰਿਹਾ ਥੋੜੇ ਨਾਲ ਆ ਜਿਹੜੇ ਜਿੰਨੇ ਚੇਲੇ ਚਮਚੇ ਫਿਰਦੇ ਆ ਨਾ ਸਾਰੀਆਂ ਪਾਰਟੀਆਂ ਦੇ ਜਿਹੜੀ ਗੱਲ ਤੂੰ ਕਰਦਾ ਝੋਨਾ ਕੁਝ ਵੀ ਨਹੀਂ ਵਿਕਣਾ ਇੱਥੇ ਕੁਝ ਵੀ ਨਹੀਂ ਚੱਕਣਾ ਹੂੰ ਪਾਣੀ ਸੋਡਾ ਗਿਆ ਮੁੱਕਣ ਦਾ ਖਤਮ ਕਹਾਣੀ ਉਹ ਤੁਹਾਡੇ ਕੋਲ 12-15 ਸਾਲ ਦੀ ਹੈ ਤੁਸੀਂ ਲੋਕਾਂ ਨੇ ਧਾਤ ਨਹੀਂ ਪਿੱਟਣਾ ਤੁਸੀਂ ਲੋਕਾਂ ਨੂੰ ਮਰਨਾ ਨਾ ਆਪਣੀ ਚੂਲੀ-ਚੂਲੀ ਪਾਣੀ ਨੂੰ ਤਰਸਣਾ ਉਹਦੇ ਤੁਹਾਡੇ ਲੋਕਾਂ ਨੂੰ ਅਕਲਾ ਯਾ ਮੇਰੇ ਪਿੰਡ ਵਾਲੇ ਖੜੇ ਆ ਦੱਸੋ ਆਪਣੇ ਪਿੰਡ ਚ ਕਾ ਟੋਟੇ ਪੈ ਗਏ ਮੋਟਰਾਂ ਜਾਇਤ ਕੀ ਪੈ ਗਏ ਦੋ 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 ਪੈ ਗਏ ਬਾਈ ਨਾਲੇ ਭਾਈ ਆਹ ਪਹਿਲਾਂ ਜਿਹੜੇ ਵੱਡੇ-ਵੱਡੇ ਸਟੋਰ ਆ ਪਹਿਲਾਂ ਤਾਂ ਬੋਤਲਾਂ ਫਿੱਕਾਦਾ ਹੁੰਦਾ ਜਿਉਂ ਤਾਂ ਵੱਡੇ-ਵੱਡੇ ਗੇਲਣ ਆਉਣ ਲੱਗ ਗਏ ਪਾਣੀ ਦੇ ਤੁਸੀਂ ਪਾਣੀ ਤਾਂ 70-80 ਰੁਪਏ ਦੇ ਨਹੀਂ ਗੱਲ ਦੇਖੋ ਕੀਤੀ ਬੰਦੇ ਨੇ ਕਿ ਪਾਣੀ ਮੋਲ ਲੈ ਕੇ ਪੀ ਮੋਲ ਲੈ ਕੇ ਪੀ ਲਾਂਗੇ ਮੋਲ ਦਾ ਪਹਿਲੀ ਗੱਲ ਦਾ ਮੋਲ ਵਾਲਾ ਪਾਣੀ ਜਿਹੜਾ ਤੁਸੀਂ ਪੀਨੇ ਆਰਓ ਵਾਲਾ ਉਹ ਚ ਜਿੰਨਾ ਕੋਈ ਮਿਨਰਲ ਹੁੰਦਾ ਕੋਈ ਤੁਹਾਨੂੰ ਤੱਤ ਚਾਹੀਦਾ ਹੈ ਹੀ ਨਹੀਂ ਉਹ ਸਾਫ਼ ਹੀ ਹੋ ਜਾਂਦਾ ਤੇ ਜਿਹੜੀ ਪਾਣੀ ਯਾਰ ਪਾਤੀ ਦਰਿਆਵਾਂ ਚ ਉਹ ਤੁਸੀਂ ਫਸਲਾਂ ਨੂੰ ਲਾਓਗੇ ਥੋੜੀ ਕਣਕ ਨੂੰ ਲਾਓਗੇ ਉਹ ਕਣਕ ਖਾਓਗੇ ਫਸਲਾਂ ਨੂੰ ਪਿਓਗੇ ਆ ਵਾਟਰ ਵਾਸਾ ਸਾਰਾ ਹੀ ਨਹਿਰਾਂ ਦਾ ਪਾਣੀ ਪਿੰਡਾਂ ਚ ਆਉਂਦਾ ਉਹ ਕਿੱਡੀ ਯਾਰ ਸਾਡੀ ਸੋਚ ਹੀ ਨਿਖਿੱਧ ਹੋ ਚੁੱਕੀ ਆ ਯਾਰ ਉਹ ਬਾਈ ਹੁਣ ਅੱਖ ਤੇਰੇ ਦੀ ਰਹਿ ਗਈ ਵੀ ਇਹ ਬੋਲਦਾ ਸੱਚ ਵੀ ਬਾਕੀ ਦਾ ਸੱਟ ਲੈ ਇਹਨੂੰ ਸੱਟ ਗਏ ਸਰਕਾਰ ਤੇਰੇ ਦੀ ਹੋਈ ਖੜੀ ਕੋਈ ਗੱਲ ਨਹੀਂ ਪੰਜਾਬੀ ਬੋਲੀ ਆ ਜਦੋਂ ਹੁਣ ਬੰਨ ਲਾ ਪੰਜਾਬੀਓ ਇਕੱਠੇ ਹੋ ਜੋ ਨਹੀਂ ਬੰਨ ਲਾਉਣ ਤੋਂ ਪਹਿਲਾਂ ਸਾਨੂੰ ਕੋ ਸੁੱਖ ਦੀ ਨਹੀਂ ਤਾਂ ਸੌਣ ਨਹੀਂ ਦਿੰਦਾ ਤੂੰ ਸਾਰੇ ਅੱਧੀ ਦੀ ਨੀਂਦ ਪੂਰੀ ਕਰ ਲਈ ਹੋਣੀ ਐ ਤੇ ਸਾਰੇ ਇੱਥੇ ਘਟ ਘਟ 100 ਬੰਦਾ ਖੜਾ ਝਾਕਦਾ ਅੱਖਾਂ ਹੀ ਨੀਂਦ ਰੱਖਦੀ ਆ ਤੜਕੇ ਤੇ ਜੋ ਚੱਲਿਆ ਥੱਕੇ ਹੰਬੇ ਰੋਜ਼ ਨੂੰ ਰਾਤ ਨੂੰ ਆਏ ਖੜਦੇ ਆ ਤੇ ਰਾਤ ਨੂੰ ਆ ਕੇ ਪੁਲਿਸ ਕਰ ਘੇਰ ਲੈਂਦੀ ਆ ਠੀਕ ਆ ਬਾਈ ਠੀਕ ਹੈ ਬਈ ਬੰਦ ਕਰਦੀ ਹੁਣ ਕਰ ਦਿਓ ਬਾਈ ਲੈ ਬਈ ਆਏ ਆ ਵੀ ਹੁਣ ਬੰਨ ਮਾਰਨ ਵੇਲੇ ਇਕੱਠੇ ਹੋ ਜੋ ਪੰਜਾਬੀ ਉਹਨਾਂ ਹੀ ਫਿਰ ਕੰਮ ਖਰਾਬ ਹੀ ਆ ਬਾਕੀ ਤੁਹਾਨੂੰ ਗੱਲ ਦੱਸਤੀ ਇਹ ਫੜ ਕੇ ਲੈ ਜਾਂਦੇ ਅਸੀਂ ਤਾਂ ਵੀ ਨਹੀਂ ਕਿਸੇ ਪਾਸੇ ਦੇ ਹਿਲਣ ਲੱਗੇ ਇੱਥੇ ਕਰਈਆਂ ਨਾ ਹੀ ਪਾਸੇ ਪੱਜ ਜਾਗੇ ਫੜਨਾ ਫੜ ਲੈਣਾ ਜੋ ਮਰਜ਼ੀ ਕਰ ਲੈਣਾ ਇਹ ਅੱਗੇ ਤੁਸੀਂ ਸੋਚਣਾ ਵੀ ਤੁਸੀਂ ਇਕੱਠੇ ਹੋਣਾ ਕਿ ਨਹੀਂ ਹੋਣਾ ਇਹਨਾਂ ਦੀ ਮਰਜ਼ੀ ਆ ਪਰਚਾ ਦਿੰਦੇ ਆ 3 ਦਸੰਬਰ ਨੂੰ ਦਿੰਦੇ ਆ ਉਦੋਂ ਪਹਿਲਾਂ ਦਿੰਦੇ ਆ ਮਗਰੋਂ ਦਿੰਦੇ ਆ ਕੋਈ ਬਹਾਨਾ ਕੀ ਕਰਦੇ ਆ ਆ ਬੱਬੂ ਢਾਲੀ ਵਾਲ ਕਹਿੰਦਾ ਬਾਈ ਕਹਿੰਦਾ ਮੁੱਲ ਨਹੀਂ ਮਿਲ ਜੂ 100 ਰੁਪਏ ਦੇ ਨਿੱਕੀ ਜੀ ਬੋਤਲ ਦਿੰਦੇ ਕਿੱਥੋਂ ਕਿੱਥੋਂ ਖਰੀਦ ਲਓਂ ਕਹਿੰਦਾ ਹੈ ਨਿੰਹਾਉਣ ਨੂੰ ਵੀ ਮੁੱਲ ਖਰੀਦ ਲਿਓ ਫਸਲ ਨੂੰ ਵੀ ਮੁੱਲ ਲੈ ਲਿਓ ਉਹ ਕਹਿੰਦੇ ਚੋਤ ਲਾਣਾ ਲਾ ਦੇ ਕਰੋ ਪਾਰਟੀ ਨੂੰ ਪਾਰਟੀ ਨੂੰ ਨਿੰਦੋਂ ਬਾਹਰਟੀ ਜਰੂਰ 1000 ਰੁਪਏ ਦੀ ਮੁੱਲ ਲੈਉਣਗੇ ਨਹਾਉਣ ਖਾਤਰ ਪਾਰਟੀ ਨਾਲ ਨਿੰਦੋਂ ਇਹਨਾਂ ਦੀ ਬਸ ਹਾਂ ਇੱਥੇ ਤੇ ਕੰਮ ਪਹੁੰਚ ਗਿਆ ਓਏ ਸੋਨੂੰ ਜਿਹੜੀ ਹੁਣ ਤੱਕ ਦੀ ਜਾਣਕਾਰੀ ਆ ਭਾਈ ਅਸੀਂ ਦਿੱਤੀ ਆ ਵੀ ਆਹ ਸਥਿਤੀ ਬਣੀ ਹੋਈ ਆ ਟਾਈਮ ਕੀ ਹੋ ਗਿਆ 10 ਸਵਾ 10 ਹੋ ਗਿਆ ਭਾਈ ਸਵਾ 10 ਦਾ ਟਾਈਮ ਹੋਇਆ ਰਾਤ ਦਾ ਇਹ ਆ ਚਾਰ ਘੰਟੇ ਰੇਡ ਕਹਿ ਚੱਲੀ ਜਾਂਦਾ ਖਾੜੇ ਵਾਲੇ ਦਾਲੇ ਹਲੇ ਕੋਈ ਗੱਲ ਨਹੀਂ ਮੈਂ ਕਿਤੇ ਨਹੀਂ ਚੱਲਿਆ ਮੈਨੂੰ ਵੀ ਕਹਦਾ ਮੈਂ ਕਿਤੇ ਨਹੀਂ ਜਾਂਦਾ ਨਾ ਮੈਂ ਘਰ ਵਾਲਾ ਛੱਡਾਂ ਜੇਕਰ ਤੇ ਸਾਨੂੰ ਕੋਈ ਬੁਲਾਊ ਕੋਈ ਮੋਰਚਾ ਲੱਗੂ ਕੋਈ ਗੱਲ ਬਣੂ ਤਾਂ ਜਾਵਾਂਗੇ ਹਰ ਹਾਲ ਜਾਵਾਂਗੇ ਨਹੀਂ ਰੁਕਣਾ ਜਿਸ ਨੂੰ ਕਹਾਂ ਰੋਕਾਂਗੇ ਰੋਕਣ ਵਾਲੇ ਹੈ ਨਹੀਂ ਅਸੀਂ ਪਰ ਤੁਹਾਨੂੰ ਬੇਨਤੀ ਹੈ ਤੁਸੀਂ ਭਰਾਵੋ ਜਦੋਂ ਕੋਈ ਗੱਲਬਾਤ ਵਾਪਰਦੀ ਏ ਛੋਡੇ ਕੋਲ ਕੋਈ ਵੀ ਜਾਣਕਾਰੀ ਪਹੁੰਚਦੀ ਆ ਤਾਂ ਮੇਰਾ ਵੀ ਇਕੱਠੇ ਹੋ ਜਾਓ ਸਾਰਾ ਧੰਨਵਾਦ ਜਿਉਂਦੇ ਰਹੋ ਸ਼ੇਅਰ ਕਰ ਦਿਓ ਕਿਰ ਕੱਲੇ ਕੱਲੇ ਘਰ ਪਹੁੰਚਦੀ ਕਰੋ ਵੀ ਆ ਤੱਕਾ ਹੋ ਰਿਹਾ